ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ Google ਦੀ। ਤੁਹਾਨੂੰ ਲੱਗਦਾ ਹੋਊਗਾ ਵੀ ਤੁਸੀਂ ਫੋਨ ਦੇ ਵਿੱਚ ਪਾਸਵਰਡ ਲਾਤਾ, ਲੌਕ ਲਾਤਾ, ਤੁਹਾਡੀ ਪ੍ਰਾਈਵੇਸੀ ਆ, ਨਹੀਂ ਕਿਸੇ ਨੂੰ ਪਤਾ ਲੱਗਣਾ ਹੈਗਾ। Google ਤੇ ਆਪਾਂ Gmail I D ਜ਼ਰੂਰ ਬਣਾਉਂਦੇ ਹਾਂ। Gmail ਦੇ ਵਿੱਚ ਆਪਾਂ ਨੰਬਰ ਸੇਵ ਕਰਦੇ ਹਾਂ। Google ਕੋਲ ਤੁਹਾਡੀ ਤੁਹਾਡੀ ਸਾਰੀ ਜਾਣਕਾਰੀ ਆ, ਕੋਈ ਕਿਸੇ ਤਰ੍ਹਾਂ ਦੀ ਪ੍ਰਾਈਵੇਸੀ ਨਹੀਂ ਰਹੀ। ਨੰਬਰ ਇੱਕ ਤੇ ਗੱਲ ਕਰਦੇ ਆਪਾਂ Google map ਦੀ, ਜਿਹਦੇ ਨਾਲ ਤੁਹਾਡੀ ਲੋਕੇਸ਼ਨ ਦਾ ਪਤਾ ਲੱਗਦਾ, ਤੁਸੀਂ ਕਿੱਥੇ ਰਹਿੰਦੇ ਹੋ, ਕੀ ਕੰਮ ਕਰ, ਕਿੱਥੇ ਜਾਂਦੇ ਹੋ, ਇਹ Google ਦੇ ਮੈਪ ਤੋਂ ਪਤਾ ਲੱਗਦਾ। ਫਿਰ Google Chrome browser, ਕੀ ਸਰਚ ਕਰਦੇ ਆ, ਹਰ ਕੋਈ ਇਨਸਾਨ Google ਤੇ ਸਰਚ ਕਰਕੇ ਚੈੱਕ ਕਰਦਾ ਵੀ ਆਹ ਚੀਜ਼ ਆ ਇੱਕਣਾ ਜੋ ਆਪਾਂ ਨੂੰ ਵਧੀਆ ਲੱਗਦਾ, ਉੱਥੋਂ ਪਤਾ ਲੱਗਦਾ ਤੁਸੀਂ ਕੀ ਸੋਚਦੇ ਹੋ। ਫਿਰ ਆਪਾਂ ਗੱਲ ਕਰਦੇ ਹਾਂ YouTube ਦੀ। YouTube ਤੇ ਆਪਾਂ ਇਨਸਾਨ ਉਹੀ ਵੀਡੀਓ ਦੇਖੂਗਾ ਜੋ ਉਹਨੂੰ ਵਧੀਆ ਲੱਗਦੇ ਨੇ। YouTube ਨੂੰ ਪਤਾ ਵੀ ਤੁਹਾਨੂੰ ਕੀ ਪਸੰਦ ਆ, ਕਿਸ ਤਰ੍ਹਾਂ ਦੀਆਂ ਵੀਡੀਓ ਵਧੀਆ ਲੱਗਦੀਆਂ ਨੇ, ਤੁਹਾਡੇ ਸਾਹਮਣੇ ਉਸ ਤਰ੍ਹਾਂ ਦੀਆਂ ਵੀਡੀਓ ਆਉਣਗੀਆਂ। ਫਿਰ ਗੱਲ ਕਰਦਾ ਮੈਂ Gmail ਦੀ। Gmail ਦੇ ਵਿੱਚ ਜਿੰਨੇ ਵੀ ਫੋਨ ਨੰਬਰ ਨੇ ਸਾਰੇ ਸੇਵ ਨੇ ਲੋਕਾਂ ਦੇ, ਸਾਰੀ Google ਨੂੰ ਪਤਾ ਵੀ ਕਿਹੜਾ ਨੰਬਰ ਕਿੱਥੇ ਦਾ, ਕਿਹਦੇ ਕਿਹੜਾ ਸੇਵ ਕਰਿਆ, ਕੀ ਨਾਂ ਤੇ ਸੇਵ ਆ। ਕਹਿਣ ਦਾ ਭਾਵ ਕੋਈ ਪ੍ਰਾਈਵੇਸੀ ਨਹੀਂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਦੋ ਹਜ਼ਾਰ ਪੱਚੀ 'ਚ ਕਹਿ ਰਹੇ ਨੇ ਵੀ ਸੂਰਜ ਤੂਫਾਨ ਆਉਣਾ ਤੇ ਕਈ ਬੜੀ ਕੰਪਨੀਆਂ ਬੰਕਰ ਬਣਾ ਰਹੀਆਂ ਨੇ, ਉਹ ਦੇਖਣ ਲਈ ਫੋਲੋ ਕਰ ਲਿਓ।